ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੀਆਂ ਭੈਣਾਂ, ਸਾਰੇ ਵੀਰਾਂ ਨੂੰ ਜਿਹੜੇ ਵੀਡੀਓ ਦੇਖਦੇ ਨੇ। ਆਹ ਜਿਹੜੀ ਕਣਕ ਤੁਹਾਨੂੰ ਵੀਡੀਓ 'ਚ ਦਿਸੀ ਜਾਂਦੀ ਆ, ਇਹ D B W ਤਿੰਨ ਸੌ ਸਤਾਈ ਕਣਕ ਹੈਗੀ। ਇਕੱਤੀ ਅਕਤੂਬਰ ਦੀ ਬੀਜੀ ਹੋਈ ਕਣਕ ਹੈ ਇਹ। ਸੁਪਰ ਸੀਡਰ ਨਾਲ ਬਿਜਾਈ ਕਰੀ ਸੀ ਇਹਦੀ। ਲਗਭਗ ਤਿੰਨ ਮਹੀਨਿਆਂ ਦੀ ਹੋ ਚੱਲੀ, ਇੱਕ ਅੱਧਾ ਦਿਨ ਘੱਟ ਆ। ਤਿੰਨ ਬੋਰੀਆਂ 'ਚ ਯੂਰੀਆਂ ਦੀਆਂ ਪਾਈਆਂ ਆਪਾਂ ਕਿੱਲੇ ਦੀ ਡੋਜ਼ ਤਿੰਨ ਗੱਟੇ, ਉਹ ਆਪਾਂ ਸੱਠ ਦਿਨਾਂ ਤੋਂ ਪਹਿਲਾਂ ਹੀ ਪੂਰੀ ਕਰਤੀ ਸੀਗੀ ਯੂਰੀਆ। ਇਹ ਤੇ ਸਪਰੇਅ ਆਪਾਂ ਪਹਿਲੀ ਕਰਾਤੀ ਸੀਗੀ ਬੀਜਣ ਸਾਰ ਅਵਕੀਰਾ। ਗੁੱਲੀ ਡੰਡਾ ਨਹੀਂ ਹੋਇਆ ਬਿਲਕੁਲ ਵੀ। ਪਿਛਲੇ ਸਾਲ ਇਹ 'ਚ ਗੁੱਲੀ ਡੰਡਾ ਹੈਗਾ ਸੀ, ਕਾਫੀ ਗੁੱਲੀ ਡੰਡਾ ਸੀਗਾ। ਪੂਰੀ ਸੋਹਣੀ ਆ ਹੁਣ ਇਹ ਨਸਾਰੇ ਨੂੰ ਬਿਲਕੁਲ ਤਿਆਰ ਆ। ਆ ਦੇਖੋ ਬੱਲੀ ਨਸਾਰੇ ਨੂੰ ਬਿਲਕੁਲ ਤਿਆਰ ਆ। ਤਿੰਨ ਕਿੱਲੇ ਵਾਹਣਾ ਆਪਣੇ, ਉਹ ਸ਼ਿਮਲਾ ਮਿਰਚ ਤੱਕ ਅੱਗੇ ਲਿਫਾਫਾ ਚੌਂਕਦਾ ਹੋਊਗਾ, ਉੱਥੇ ਤੱਕ ਤਿੰਨ ਕਿੱਲੇ ਵਾਹਣਾ ਆਪਣੇ। ਇਹ ਤਿੰਨ ਸੌ ਸਤਾਈ ਬੀ ਬੀਜਿਆ ਇਹ ਆਪਾਂ। ਆਪਾਂ ਤਿੰਨ ਚਾਰ ਬੀ ਬੀਜਦੇ ਹੁੰਦੇ ਆਗੇ, ਵੀ ਸਾਰਾ ਬੀ ਨਵਾਂ ਨਹੀਂ ਬੀਜਦੇ, ਇੱਕ ਸਾਲ ਵੀ ਸਾਰਾ ਹੀ ਨਵਾਂ ਬੀਜ ਦਈਏ। ਤਿੰਨ ਸਾਲ ਜਿਹੜੇ ਪਹਿਲਾਂ ਪਰਖੇ ਹੁੰਦੇ ਨੇ ਵੱਧ ਉਹੀ ਬੀਜਦੇ ਹੁੰਦੇ ਆ, ਬਾਕੀ ਨਵਾਂ ਬੀ ਘੱਟ ਬੀਜਦੇ ਹੁੰਦੇ ਆ। ਜਿਵੇਂ ਤਿੰਨ ਸੌ ਸਤਾਈ ਬੀਜਿਆ ਤਿੰਨ ਕਿੱਲੇ, ਤਿੰਨ ਸੌ ਸੱਤਰ ਵੀ ਬੀਜਿਆ, ਇੱਕ ਸੌ ਸਤਾਸੀ ਵੀ ਬੀਜਿਆ ਤੇ ਕੁਛ ਦੋ ਸੌ ਬਾਈ ਆ। ਤੇ ਆਪਾਂ ਤੇਲੇ ਵਾਲੀ ਸਪਰੇਅ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਤਾਂ ਮੈਂ ਕਰਦਾ ਹੁੰਦਾ ਸੀਗਾ, ਉਹ ਵੀ ਇੱਕ ਅੱਧੀ ਵਾਰੀ ਕਰੀ ਆ ਤੇਲੇ ਵਾਲੀ ਸਪਰੇਅ। ਹੁਣ ਮੈਨੂੰ ਪੰਜ ਸੱਤ ਸਾਲ ਹੋ ਗਏ ਤੇਲੇ ਵਾਲੀ ਸਪਰੇਅ ਕਦੇ ਵੀ ਨਹੀਂ ਕਰੀ, ਕਿਉਂਕਿ ਉਹਨਾਂ ਤੇਲਾ ਪੈਂਦੇ ਨਹੀਂ। ਆਹ ਦੇਖੋ ਜੜ੍ਹਾਂ ਬਿਲਕੁਲ ਸਾਫ਼ ਨੇ, ਹਜੇ ਤੇਲੇ ਦਾ ਨਾਮੋ ਨਿਸ਼ਾਨ ਵੀ ਨਹੀਂ ਕਿਤੇ। ਤੇ ਤੇਲਾ ਜੇ ਕੋਈ ਨਜਾਇਜ਼ ਹੀ ਪੈ ਜੇ ਤਾਂ ਬਈ ਆਪਾਂ ਸਪਰੇਅ ਫਿਰ ਤਾਂ ਕਰਨੀ ਪਊ, ਨਹੀਂ ਮੈਨੂੰ ਪੰਜ ਸੱਤ ਸਾਲ ਹੋ ਗਏ, ਹੁਣ ਮੇਰੇ ਯਾਦ ਵੀ ਨਹੀਂ ਪੰਜ ਸਾਲ ਹੋ ਗਏ ਕਿ ਸੱਤ ਹੋ ਗਏ ਕਿ ਅੱਠ ਹੋ ਗਏ, ਵੀ ਕਾਫੀ ਟਾਈਮ ਹੋ ਗਿਆ ਸਪਰੇਅ ਕਦੇ ਤੇਲੇ ਵਾਲੀ ਕਰੀ ਹੀ ਨਹੀਂ ਗੀ। ਤੇ ਤਿੰਨ ਗੱਟਿਆਂ ਤੋਂ ਵੱਧ ਕਦੇ ਯੂਰੀਆ ਨਹੀਂ ਪਾਇਆਗਾ। ਇਸ ਸਟੇਜ ਤੇ ਆ ਕੇ ਹਰਬੀਸਾਈਡ ਨਹੀਂ ਕਰਨੀ ਚਾਹੀਦੀ ਸਪਰੇਅ, ਨਾ ਹੀ ਇਸ ਸਟੇਜ ਤੇ ਆ ਕੇ ਰੇਹ ਪਾਉਣੀ ਚਾਹੀਦੀ ਹੈ ਯੂਰੀਆ। ਐਨ ਪੀ ਕੇ ਕਰ ਸਕਦੇ ਹੋ ਤੁਸੀਂ, ਉਹ ਵੀ ਆਪਾਂ ਤਾਂ ਕਦੇ ਕਰੀ ਨਹੀਂ, ਪਰ ਉਹਦਾ ਨੁਕਸਾਨ ਨਹੀਂ ਕੋਈ। ਸੋ ਆਹ ਸਟੇਜ ਤੇ ਆ ਕੇ ਰੇਹ ਪਾਉਂਗੇ ਤਾਂ ਤੇਲੇ ਪੈਣ ਦੇ ਚਾਂਸ ਆ, ਜ਼ਿਆਦਾ ਤੇਲਾ ਪਊਗਾ। ਹਰਬੀਸਾਈਡ ਕਰੋਗੇ ਤਾਂ ਉਹ ਬੱਲੀ ਨੂੰ ਨੁਕਸਾਨ ਕਰੂਗਾ, ਦਾਣਾ ਖਰਾਬ ਹੋਊਗਾ ਉਹਦੇ ਨਾਲ। ਇਹਨੂੰ ਦੋ ਪਾਣੀ ਲੱਗੇ ਨੇਗੇ। ਪਾਣੀ ਵੱਧ ਲਾਉਣ ਦਾ ਵੀ ਕੋਈ ਫਾਇਦਾ ਨਹੀਂ ਹੁੰਦਾ ਮੇਰੇ ਹਿਸਾਬ ਨਾਲ, ਕਿਉਂਕਿ ਵੱਧ ਪਾਣੀ ਵੀ ਕਣਕ ਨੂੰ ਖਰਾਬ ਹੀ ਕਰਦਾ ਗਾ। ਇਹ ਕਣਕ ਅਗੇਤੀ ਪਛੇਤੀ ਗਰਮੀ ਨੂੰ ਵੀ ਝੱਲਦੀ ਹੈ, ਝੱਲਣ ਯੋਗ ਆ, ਗਰਮੀ ਝੱਲਣ ਯੋਗ ਹੈਗੀ। ਰੋਟੀ ਵਧੀਆ ਬਣਦੀ ਹੈ ਇਸ ਕਣਕ ਦੀ।
ਸੋ ਕੁੱਲ ਮਿਲਾ ਕੇ ਵਧੀਆ ਕਣਕ ਆ ਇਹ। ਪੈਂਹਠ ਮਣ ਤੋਂ ਉੱਪਰ ਕਹਿੰਦੇ ਨੇਗੇ ਵੀ ਜੇ ਚੰਗਾ ਮੌਸਮ ਹੋਵੇ, ਮੌਸਮ ਤੇ ਡਿਪੈਂਡ ਕਰਦਾ ਜ਼ਿਆਦਾਤਰ ਤਾਂ। ਮਿਹਨਤ ਕਰਨੀ ਕਰੀ ਹੋਵੇ ਤੇ ਫਸਲ ਸੋਹਣੀ ਹੋਵੇ, ਫੇਰ ਹੀ ਮਨ ਖੁਸ਼ ਹੁੰਦਾ। ਬਾਕੀ ਫਲ ਤਾਂ ਪਰਮਾਤਮਾ ਨੇ ਲਾਉਣਾ ਗਾ। ਐਤਕੀ ਮੌਸਮ ਠੀਕ ਆ, ਝਾੜ ਹੋ ਸਕਦਾ ਵਧੀਆ ਹੋਵੇ, ਪਰਮਾਤਮਾ ਕਰੇ ਵਧੀਆ ਕਰੇ ਪਰਮਾ ਸਭ ਦੇ ਝਾੜ। ਬਾਕੀ ਬਈ ਆਪਣੀਆਂ ਵੀਡੀਓ ਕਿਵੇਂ ਲੱਗਦੀਆਂ ਨੇ ਉਹ ਵੀ ਦੱਸਿਓ ਕਮੈਂਟਾਂ 'ਚ, ਤੇ ਚੈਨਲ ਆਪਣਾ Preet Sandhu farmer, ਉਹਨੂੰ ਸਬਸਕ੍ਰਾਈਬ ਜ਼ਰੂਰ ਕਰੋ ਬਈ। ਸੋ ਵੀਡੀਓ ਦੇਖਣ ਲਈ ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।